ਬਜ਼ੁਰਗ ਹੋ ਗਏ ਅੱਜ ਦੀ ਪੀੜ੍ਹੀ ਲਈ ਬੋਝ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਬਜ਼ੋ ਪੰਜਾਬ। ਬਦਾਊਂ ਦੇ ਅਲਾਪੁਰ ਥਾਣਾ ਖੇਤਰ ਦੇ ਰਿਆਤ ਨਗਰ ਪਿੰਡ ਵਿੱਚ 11 ਜਨਵਰੀ ਨੂੰ ਹੋਏ ਦੋਹਰੇ ਕਤਲ ਸੰਬੰਧੀ ਪੁਲਿਸ ਨੇ ਸਨਸਨੀਖੇਜ਼ ਖੁਲਾਸਾ ਕੀਤਾ ਹੈ। ਨਜਾਇਜ਼ ਸੰਬੰਧਾਂ ਕਾਰਨ ਪੁੱਤਰ ਨੇ ਖੁਦ ਹੀ ਆਪਣੀ ਮਾਂ ਦਾ ਕਤਲ ਕਰ ਦਿੱਤਾ। ਹਮਲੇ ਦੌਰਾਨ ਮ੍ਰਿਤਕ ਦੀ ਪੋਤੀ ਵੀ ਉਹਦੇ ਨਾਲ ਸੁੱਤੀ ਪਈ ਸੀ, ਉਹਦੀ ਵੀ ਮੌਤ ਹੋ ਗਈ। ਅਪਰਾਧ ਕਰਨ ਤੋਂ ਬਾਅਦ ਕਾਤਲ ਘਰ ਜਾ ਕੇ ਸੋ ਗਿਆ। ਪੁਲਿਸ ਨੇ ਕਿਸੇ ਹੋਰ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਨੇ ਦੋਸ਼ੀ ਪੁੱਤਰ ਅਜੇ ਨੂੰ ਵੀ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਬੰਦ ਕੀਤਾ। ਅਲਾਪੁਰ ਥਾਣੇ ਖੇਤਰ ਦੇ ਰਿਆਤ ਨਗਰ ਪਿੰਡ ਦਾ ਰਹਿਣ ਵਾਲਾ ਰਾਮਨਾਥ ਟਿਊਬਵੈੱਲ ਬੋਰ ਦਾ ਕੰਮ ਕਰਦਾ ਸੀ। ਉਹ ਥਾਣਾ ਮੁਸਾਜਕ ਇਲਾਕੇ ਦੇ ਸਰਾਏ ਪਿਪਾਰੀਆ ਪਿੰਡ ਵਿੱਚ ਕੰਮ ਤੇ ਗਿਆ ਹੋਇਆ ਸੀ। ਉਸ ਦੀ 45 ਸਾਲਾਂ ਦੀ ਪਤਨੀ ਮੀਨਾ ਦੇਵੀ ਅਤੇ 3 ਸਾਲਾਂ ਦੀ ਪੋਤੀ ਫਾਰਮ ਤੇ ਇੱਕ ਟੀਨ ਸ਼ੈੱਡ ਦੇ ਨੀਚੇ ਸੁੱਤੇ ਪਏ ਸਨ। ਸਵੇਰੇ ਜਦੋਂ ਪਰਿਵਾਰ ਮੈਂਬਰਾਂ ਨੇ ਦੇਖਿਆ ਤਾਂ ਮੀਨਾ ਤੇ ਉਸ ਦੀ ਪੋਤੀ ਬਿਸਤਰੇ ਤੇ ਮ੍ਰਿਤਕ ਪਈਆਂ ਸਨ। ਪੁਲਿਸ ਨੂੰ ਸ਼ੁਰੂ ਤੋਂ ਹੀ ਘਟਨਾ ਤੇ ਕਿਸੇ ਨੇੜਲੇ ਵਿਅਕਤੀ ਤੇ ਸ਼ੱਕ ਸੀ। ਮ੍ਰਿਤਕ ਦੇ ਪਰਿਵਾਰ ਮੈਂਬਰਾਂ ਨੇ ਪਿੰਡ ਵਾਸੀਆਂ ਤੇ ਸ਼ੱਕ ਪ੍ਰਗਟਾਇਆ ਤੇ FIR ਦਰਜ ਕਰਵਾਇਆ। ਪੁਲਿਸ ਨੇ ਲਾਸ਼ਾਂ ਦਾ ਪੋਸਟਮਾਰਟਮ ਕਰਵਾ ਕੇ ਰਿਸ਼ਤੇਦਾਰਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅੱਗੇ ਕੀ ਹੋਇਆ ਇਹ ਜਾਣਨ ਲਈ ਬਣੇ ਰਹੋ ਬਜ਼ੋ ਪੰਜਾਬ ਦੇ ਨਾਲ। ਧੰਨਵਾਦ।